ਲਓ ਜੀ, ਬਾਰਿਸ਼ ਜਿਹੜੀ ਸਟਾਰਟ ਹੋਣ ਵਾਲੀ ਆ ਤੇ ਰੇਹ ਲਿਆਂਦੀ ਸੀ ਕੋਠੇ 'ਚ ਅੰਦਰ ਕਰਤੀ।
ਝੁੰਗੇ ਅੰਦਰ ਕਰ ਦਿਓ ਕੱਲੇ ਗੱਟੇ ਦੇ ਰੱਖ ਦਿਓ।
ਗੱਟੇ ਤਾਂ ਪਏ ਰਹਿਣ ਦੇ ਕਹਿੰਦਾ।
ਰੇਹ ਤਾਂ ਭਿੱਜੀ।
ਮੌਸਮ ਆ ਜਿਹੜਾ, ਮਾਨਸੂਨ ਆ ਚੁੱਕੀ ਹੈ, ਪਹੁੰਚ ਚੁੱਕੀ ਹੈ ਮਾਨਸੂਨ। ਬਰਸਾਤ ਦਾ ਮੌਸਮ ਫਿਰ ਤੋਂ ਸਟਾਰਟ, ਪਾਣੀ ਵਾਧੂ ਆ। ਹੈਂ?
ਜਿਹੜਾ ਬੰਦਾ ਪਾ ਕੇ ਗਿਆ ਜਾਲ।
ਮੈਂ ਹੀ ਪਾਇਆ ਜਾਲ ਤਾਂ ਹਜੇ ਨਾ, ਪਾਣੀ ਥੋੜ੍ਹਾ ਹੀ ਚੱਲਦਾ ਜੀ ਨਾ।
ਉਸ ਦਿਨ ਰੁਪਏ ਵਾਲਾ ਕੱਢ ਦਿਓ।
ਕੱਢੋ ਸ਼ਰਾ। ਮੈਂ ਸੁੱਤਾ ਪਿਆ ਉੱਠ ਕੇ, ਮੈਂ ਕਿਹਾ ਚੱਲ ਜਾਲ ਤਾਂ ਪਾ ਦਈਏ। ਊਂ ਤਾਂ ਪਾਣੀ ਮਾੜਾ ਮੋੜਾ ਹੀ ਆਉਂਦਾ। ਨਾਲ ਊਂ ਹੀ ਖੋਲ੍ਹ ਕੇ ਵਗ ਗਿਆ ਕੋਈ। ਸੂਆ ਭਰਿਆ ਬੜਾ ਯਾਰ। ਆਇਆ ਸੀ ਇੱਧਰ?
ਇਹ ਬੰਦ ਹੀ ਕਰਕੇ ਗਿਆ ਉਹ।
ਪਤਾ ਨਹੀਂ ਮੈਨੂੰ ਲੱਗਦਾ। ਮਗਰ ਸ਼ੇਰ ਮਾਰਦੇ ਆ ਪਹਿਲਾਂ। ਸ਼ੇਰ ਮਾਰ ਦਈਏ ਸ਼ੇਰ। ਨਾ ਨਾ, ਸਾਰਾ ਥੋੜ੍ਹੀ, ਸਾਰਾ ਇਹ ਚ ਕਿਵੇਂ ਪਈ? ਇਹ ਤਾਂ ਉੱਤੋਂ ਕਰਕੇ ਮੈਂ ਜਿਹੜਾ ਉਹ ਹੈ। ਉਹ ਉੱਥੋਂ ਫੱਟੀ ਚੱਕਣੇ ਬਾਈ ਵਾਲੇ ਦੀ। ਉਹ ਜਾਲ ਜਿਹਾ ਕੱਢ ਦੇ ਉਹ ਚੋਂ।
ਭਰਿਆ ਪਿਆ?
ਹਾਂ, ਮਾੜਾ ਜਿਹਾ। ਨਹੀਂ ਤਾਂ ਕੱਢਦਾ ਮੈਂ ਵੀ, ਤਾਂ ਮੇਰੇ ਹੱਥ 'ਚ ਮੋਬਾਈਲ ਸੀਗਾ। ਇਹ ਹੈ ਜੀ ਆਪਣਾ ਵਾਟਰ ਡਿਸਚਾਰਜ। ਇੱਥੇ ਆਪਾਂ ਜਿਹੜਾ ਪਾਣੀ, ਵਾਧੂ ਪਾਣੀ ਹੁੰਦਾ ਖੇਤ ਦਾ, ਉਹ ਇੱਥੇ ਪਾ ਦਿੰਦੇ ਆ। ਜਿਵੇਂ ਨਹਿਰੀ ਪਾਣੀ ਹੁਣ ਲੋਕ ਬਾਰੀਆਂ ਨਹੀਂ ਲਾ ਰਹੇ, ਬਾਰਿਸ਼ ਬਰਸਾਤ ਹੋ ਚੁੱਕੀ ਹੈ, ਪਰ ਕਈ ਕਿਸਾਨ ਜਿਹੜੇ ਇੱਥੇ ਆ ਕੇ ਹੱਥ ਨਹੀਂ ਮਾਰਦੇ ਆ, ਕੱਢਣਾ ਪੈਂਦਾ, ਸਾਫ਼ ਕਰਨਾ ਪੈਂਦਾ ਹੈ।
ਇਹ ਸਾਫ਼ ਕਰਨਾ ਪੈਂਦਾ ਤੇ ਇਹਨੂੰ ਖੋਲ੍ਹਣਾ ਨਹੀਂ, ਪਿੰਡ ਵਾਲੇ ਧਿਆਨ ਦੇਣ ਇਸ ਚੀਜ਼ ਤੇ ਵੀ। ਮੈਂ ਕਿਹਾ ਡੇਢ ਮਾਲ ਦੇ ਵਿੱਚ ਲਾ।
ਆਹ ਸਾਫ਼ ਕਰਕੇ ਆ ਗੰਦ ਪਿਲ ਕੱਢਣਾ ਪੈਂਦਾ ਇੱਥੇ ਬੈਠ ਕੇ। ਬਾਕੀ ਕੋਈ ਦਿੱਕਤ ਨਹੀਂ ਇੱਥੇ, ਵਧੀਆ। ਉਹ ਦੇਖੋ ਮੰਜਾ ਲੱਗਿਆ, ਤਖਤ ਪੋਸ਼ ਲੱਗਿਆ, ਕੋਠਾ ਖੁੱਲ੍ਹਾ ਹੁੰਦਾ, ਬੈਠੋ ਇੱਥੇ, ਨਜ਼ਾਰਾ ਲਓ ਆਪਦਾ ਆਨੰਦ। ਠੰਡਾ ਮੌਸਮ ਹੈ, ਚਾਹ ਬਣਾਓ, ਚੂਹ ਬਣਾਓ ਤੇ ਇਕੱਲਾ ਇੱਕ ਜਾਲ ਕੱਢਣਾ ਇੱਥੋਂ ਬਸ ਬੈਠ ਬੈਠੇ, ਤੇ ਆਪਦੀ ਵਾਰੀ ਟਾਈਮ ਨਾਲ ਟਪਾਓ ਇੱਥੇ ਆਪਦੀ। ਤੇ ਮੌਸਮ ਆ ਜਿਹੜਾ ਬਰਸਾਤੀ ਹੋ ਚੁੱਕਿਆ ਬਿਲਕੁਲ। ਅਸੀਂ ਵੀ ਹੁਣੇ ਕੰਮ ਤੋਂ ਉੱਠੇ ਸੀਗੇ। ਤੇ ਕਿੱਥੇ ਕਿੱਥੇ, ਕਿਹੜੇ ਕਿਹੜੇ ਪਿੰਡਾਂ 'ਚ ਇੱਦਾਂ ਜਿਹੜੇ ਵਾਧੂ ਆਪਾਂ ਨਹਿਰੀ ਪਾਣੀ ਜਿਵੇਂ ਫਾਲਤੂ ਹੋ ਜਾਂਦਾ ਹੈ, ਉਹਨੂੰ ਧਰਤੀ 'ਚ ਪਾਉਣ ਲਈ ਬਣਾਏ ਹੋਏ ਆ, ਕਾਮਯਾਬ ਹੈਗੇ ਕਿ ਹੈ ਨਹੀਂ, ਦੱਸਿਓ। ਸਾਡੇ ਨੂੰ 3 ਸਾਲ ਹੋ ਗਏ, ਕਾਮਯਾਬ ਇਸ ਕਰਕੇ ਹੈ, ਇਹਦੀ ਸਫਾਈ ਅਸੀਂ ਰੱਖਦੇ ਹਾਂ, ਆਪ ਵੀ ਕਰ ਦਿੰਦੇ ਹਾਂ, ਬਾਕੀ ਲੋਕਾਂ ਨੂੰ ਵੀ ਕਹਿੰਦੇ ਵੀ ਆਹ ਜਿਹੜੇ ਪੱਤੇ ਹੁੰਦੇ ਜਾਲ ਕੱਢ ਕੇ ਜਾਇਆ ਕਰੋ। ਸਾਡਾ ਜ਼ਰੂਰ ਨੁਕਸਾਨ ਹੁੰਦਾ, ਮੋਟਰ ਦੇ ਆਈ ਵਾਰ ਬੁਸ਼ ਪਵਾਉਣੇ ਪੈਂਦੇ ਆ, ਪਰ ਲੋਕਾਂ ਦਾ ਨੁਕਸਾਨ ਨਹੀਂ ਹੁੰਦਾ ਇੱਥੇ।
ਚੱਕ ਲੈ ਘਾੜਾ ਫਿਰ ਓਏ। ਇੱਕ ਡਾਹਣਾ ਡਿੱਗ ਪਿਆ ਕਹਿੰਦੇ, ਇੱਧਰੋਂ ਖਬਰ ਮਿਲੀ ਐ ਪਰਲੇ ਪਾਰੋਂ। ਤੇ ਮੈਂ ਮਾੜਾ ਜਿਹਾ ਸ਼ੇਅਰ ਮਾਰ ਦਿਆਂ। ਤੇ ਹਰਾ ਵੀ ਅੰਦਰ ਰੱਖ ਦਿੰਦਾ ਇਹਦਾ ਓਏ ਹਰਾ।
ਗੱਡੀ ਥੱਲੇ ਕਰ ਦੇ।
ਮੈਂ ਕਿਹਾ ਆਟਾ ਬਹੁਤ ਪਾ ਲਿਆ ਕਰ ਵਿਚਾਰੇ ਨੂੰ। ਆਏ ਹਾਏ। ਚੱਲ ਓਏ, ਚੱਪਲਾਂ ਇੱਥੇ ਰੱਖ ਦੀਂ। ਤੇ ਆਜੋ ਚੱਲਦੇ ਆਂ ਦੂਜੇ ਖੇਤ ਲੈ ਚੱਲਦੇ ਆਂ ਤੁਹਾਨੂੰ। ਉੱਥੇ ਵੀ ਐਦਾਂ ਪੈਂਦਾ ਪਾਣੀ, ਇਹ 'ਚ ਦੇਖੋ ਆਵਾਜ਼ ਆਉਂਦੀ। ਇੱਥੋਂ ਆਵਾਜ਼ ਬਾਹਲੀ ਵਧੀਆ ਆਊਗੀ। ਸਿੱਧਾ ਧਰਤੀ 'ਚ ਪਾਣੀ। ਚੱਲਦੇ ਆਂ। ਮੌਸਮ ਬਹੁਤ ਵਧੀਆ ਹੋ ਚੁੱਕਿਆ ਦੂਜੇ ਖੇਤ। ਤੇ ਕਿੱਥੇ ਕਿੱਥੇ ਬਰਸਾਤਾਂ ਹੋ ਚੁੱਕੀਆਂ ਵਧੀਆ, ਜੋ ਚਾਹੀਦੀਆਂ ਸੀਗੀਆਂ, ਕਿਉਂਕਿ ਬਹੁਤ ਵੱਡੇ ਪੱਧਰ ਤੇ ਮੰਗ ਸੀਗੀ ਬਰਸਾਤ ਦੀ। ਵਧੀਆ ਬਰਸਾਤ ਹੋ ਜੇ ਤਾਂ ਜਿਹੜੇ ਝੋਨੇ ਸੀ ਖੜ੍ਹੇ ਸੀਗੇ ਝੋਨੇ, ਹੁਣ ਉਵੇਂ ਹੀ ਚੱਲ ਪੈਣਗੇ, ਜਿਵੇਂ ਲੱਗ ਗਏ ਝੋਨਾ ਉੱਦਾਂ ਹੀ ਚੱਲ ਪੈਣਾ ਉਹਨੇ। ਤੇ ਦੋ ਬਰਸਾਤਾਂ ਪੈ ਗਈਆਂ ਆਪਣੇ ਵਧੀਆ। ਅੱਜ ਫੇਰ ਮੌਸਮ ਬਣਿਆ ਪਿਆ। ਵਾਹਿਗੁਰੂ। ਤੇ ਨਜ਼ਾਰੇ ਲੱਗੇ ਪਏ ਆ ਖੇਤ। ਝੋਨੇ ਦਾ ਕੰਮ ਖਤਮ ਹੋ ਗਿਆ, ਸੌਂ ਕੇ ਮੁੜ ਜਾਂਦੇ ਆ, ਰੇਹ ਸਿੱਟ ਦਿੰਦੇ ਆ ਆਥਣੇ ਤੜਕੇ। ਚਲੋ ਬਈ, ਜਦੋਂ ਕੱਖ ਹੋਣਗੇ ਉਦੋਂ ਦੇਖਾਂਗੇ, ਦਾਤੀਆਂ ਚੱਕ ਲਾਂਗੇ ਫਿਰ। ਪਹਿਲਾਂ ਜਦੋਂ ਚਲਾਉਂਦੇ ਸੀ ਝੋਨਾ ਲਾਉਣ ਲਾਉਣ ਜੇ ਲੱਗੇ ਆ ਨਾ, 10-15 ਸਾਲ ਪਹਿਲਾਂ ਦੀ ਗੱਲ ਸੁਣਾਉਣੇ ਆ ਤੁਹਾਨੂੰ, ਉਦੋਂ ਸਾਡੇ ਆਹ ਹਾਲਾਤ ਨਹੀਂ ਹੁੰਦੇ ਸੀ, ਸਾਡੇ ਹਾਲਾਤ ਇਹ ਤੋਂ ਬਦਤਰ ਹੁੰਦੇ ਸੀਗੇ। ਕਿਉਂਕਿ ਉਦੋਂ ਚਿੱਕੜ ਜਿਹੜਾ ਗਾਰਾ, ਉਹ ਕੰਨਾਂ ਕੋਲ ਦੀ ਤੇ ਗਿੱਟਿਆਂ ਥਾਣੀ ਨਿਕਲਦਾ ਸੀ। ਟੋਕਰਿਆਂ ਨਾਲ ਕੱਖ ਚੱਕਦੇ ਹੁੰਦੇ ਸੀ, ਕਿਉਂ ਇੰਨਾ ਹਿਸਾਬ ਨਹੀਂ ਸੀ ਝੋਨੇ ਦਾ। ਵੱਟਾਂ ਪੋਚੀਆਂ ਜਿਹੜਾ ਗੋਡੇ ਗੋਡੇ ਵੱਟ ਕਰਦੇ, ਨੰਗੀ ਰਹਿੰਦੀ ਵੱਟ ਪਾਣੀ ਚੋਂ ਤੇ ਕੱਖ ਹੋ ਜਾਂਦੇ। ਮੁੜ ਕੇ ਖੁਰਪੀਆਂ ਨਾਲ, ਦਾਤੀਆਂ ਨਾਲ ਕੱਢੀ ਜਾਂਦੇ ਤੇ ਟੋਕਰਿਆਂ ਨਾਲ ਭਰ ਭਰ ਚੱਕਦੇ। ਤੇ ਭਾਦੋਂ ਦੇ ਮਹੀਨੇ 'ਚ ਬੁਰਾ ਹਾਲ ਹੀ ਹੋ ਜਾਂਦਾ ਸੀਗਾ। ਤੇ ਹੁਣ ਵੀ ਅਸੀਂ ਦੇਖਦੇ ਨੇ ਵੀਡੀਓ, ਕਈ ਲੋਕ ਵੱਟਾਂ ਪੋਚੀ ਜਾਂਦੇ, ਅਸੀਂ ਤਾਂ ਅੱਜ ਤੱਕ ਵੱਟ ਪੋਚੀ ਨਹੀਂ ਕਦੇ, ਤੁਹਾਨੂੰ ਦਿਖਾਉਣੇ ਗਾਹਾਂ, ਕਦੇ ਵੱਟਾਂ ਨਹੀਂ ਪੋਚੀਆਂ। ਤੇ ਆਹ ਸਾਡੇ ਇੱਧਰ ਦੇਖੋ, ਉੱਤਮ ਕਿਸੇ ਇਹ ਹਾਂ ਦਾ ਰੂਟ ਦੀ ਗੋਲਡ ਮੂੰਗੀ ਜਿਹੜੀ ਆਪਾਂ ਇੱਥੋਂ ਵੱਢੀ ਸੀਗੀ। ਆਹ ਕਹਾੜੇ ਨਾਲ ਵੱਢ ਦਿੰਦੇ ਆ।
ਲੈ ਝੋਨਾ ਡੱਕੇ ਦੇ ਲਾ, ਕੱਲ੍ਹ ਲਾਇਆ ਸੀਗਾ, ਜਿਵੇਂ ਲਾਇਆ ਉਵੇਂ ਖੜ੍ਹੇ ਹੋ ਗਏ। ਮੀਂਹ ਦਾ ਇੰਨਾ ਸੁੱਖ ਹੁੰਦਾ। ਇੱਥੇ ਸੀਗਾ ਦਸੰਦਰਾ। ਬਾਹਰ ਲੱਤ ਨੂੰ ਪੈਰ ਨਹੀਂ ਪਾਇਆ ਉਹਨੇ। ਆਹ ਪੈਰ ਨੂੰ ਲੱਤ ਕੀ ਹੁੰਦਾ, ਬਲੇਟਾ ਨਹੀਂ ਪਾਇਆ, ਲੱਤ ਨੂੰ ਪੈਰ ਆਖੀ ਜਾਣਾ।
ਨੇੜੇ ਪੈਰ ਧਰਤਾ।
ਹਾਂ। ਕਿਵੇਂ ਆ ਝੋਨਾ ਮਿੱਤਰੋ, ਦੱਸਿਓ ਗੱਲਬਾਤ। ਤੇ ਕਿੱਥੇ ਕਿੱਥੇ ਹੋਈਆਂ ਬਰਸਾਤਾਂ। ਆਏ ਕੱਖ ਹੀ ਨਹੀਂ ਹੁੰਦੇ ਇਸ ਲੋਟ, ਵੱਟਾਂ ਇਸ ਲੋਟ ਪਾਵਾਂਗੇ ਕਿਹੜੀ ਜਾਂਦੇ ਆ ਬੰਦੇ ਬਈ। ਜੋ ਵੱਟਾਂ ਦੀਆਂ ਗੱਲਾਂ ਉਹ ਕਰ ਵੀ ਆਹ ਵੱਟਾਂ ਜਿਹੜੀਆਂ ਆਪਣੀਆਂ ਇਸ ਕਰਕੇ ਨਹੀਂ, ਇਹ ਬਾਅਦ ਬਸ ਪਾਣੀ ਪਾਣੀ ਬਾਹਲਾ ਹੁੰਦਾ ਨਾ, ਇਹ ਕਿਰਾਂ ਕੋਲ ਕੇ ਜੀ ਮੱਚ ਜੂਗੀ। ਫਲੀ ਤਾਂ ਨੇ ਕਿਹੜੀ ਦੇਣੀ ਹੈ। ਆਹ ਫੱਟੀ ਸੀਗਾ ਸੱਪ ਦੇ। ਡਿਜੀਟਲ ਫੱਟੀ ਆ ਗਈ ਹੈ।